ਜ਼ੀਰੋ ਦੇ ਉੱਪਰ ਜ਼ੀਰੋ, ਉਹਦੀਆਂ ਲੋਕ ਉਹ ਤੋਂ ਬੜੇ ਨਾਰਾਜ਼ ਨੇ। ਕੰਮ ਕੀਤਾ ਨਹੀਂ, ਲੇਕਿਨ ਬੋਲੇ ਇੱਕ ਗੱਲ ਨੂੰ ਪੰਜ ਵਾਰ ਤੇ ਪੰਜ ਗਿਣਾ ਦਿੰਦੇ ਆ। ਕਾਹਨੂੰ ਤੁਸੀਂ ਮੈਨੂੰ ਮੁੱਖ ਮੰਤਰੀ ਨਾਲ ਲੜਾਉਣ ਦੀ ਗੱਲ ਕਰਦੇ ਹੋ? ਲੜਾਉਣਾ। ਸੋ ਗੱਲ ਆ ਵੀ ਕੰਮ ਕਰਕੇ ਭੁੱਲ ਜਾਣਾ ਚਾਹੀਦਾ। ਸਭ ਪਤਾ ਹੈ, ਜੋ ਜਨਤਾ ਹੈ ਸਭ ਜਾਣਤੀ ਹੈ। ਪੰਜਾਬ ਦੇ ਵਿੱਚ ਬੇਰੋਜ਼ਗਾਰੀ ਬੜੀ ਆ, ਪੰਜਾਬ 'ਚ ਨਸ਼ਾ ਬੜਾ, ਪੰਜਾਬ ਕਰਜ਼ਾਈ ਆ। ਹੁਣ ਇਹਨਾਂ ਸਾਰੀਆਂ ਗੱਲਾਂ ਦਾ ਹੱਲ ਕੀ ਆ? ਤੇ ਜੇ ਪਾਕਿਸਤਾਨ ਨਾਲ ਲੜਾਈ ਹੁੰਦੀ ਤੇ ਗੋਲਾ ਸਾਡੇ ਤੇ, ਜੇ ਕਹਿਣ ਫਲਾਈਓਵਰ ਮੈਂ ਬਣਾਤੇ, ਯਾਰੋ ਪੰਜ ਸਾਲ ਪਹਿਲਾਂ ਫਲਾਈਓਵਰ ਬਣ ਚੁੱਕੇ ਸੀਗੇ, ਤਿੰਨ ਸਾਲ ਤੋਂ ਚੱਲ ਰਹੇ ਨੇ। ਹਵਾਈ ਅੱਡਾ ਕਦੋਂ ਦੀ ਨਹੀਂ ਰੱਖੀ ਗਈ। ਜੇ ਹੁਣ ਤੁਹਾਡੇ ਟੈਨਿਓਰ 'ਚ ਮੰਨ ਲਓ ਕੰਪਲੀਟ ਹੋ ਜਾਊਗਾ ਤੇ ਤੁਸੀਂ ਬਣਾਇਆ। ਇੱਦਾਂ ਨਹੀਂ ਯਾਰ, ਆਪਾਂ ਕੁਫਰ ਨਹੀਂ ਤੋਲਣਾ, ਥੋੜ੍ਹਾ ਬਹੁਤ ਤਾਂ ਠੀਕ ਹੁੰਦਾ, ਇਹ ਕੁਫਰ ਨਾ ਤੋਲੋ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਭਾਰਤ ਭੂਸ਼ਣ ਦਾ ਆਸ਼ੂ ਦਾ ਜਿਹੜਾ ਪੁਰਾਣਾ ਕੰਮ ਕੀਤੇ ਹੋਏ ਨਾ, ਲੋਕ ਉਹ ਨਹੀਂ ਭੁੱਲਦੇ।
ਮਾਹੌਲ ਹੀ ਪੂਰਾ ਭਖਿਆ ਹੋਇਆ, ਕਿਵੇਂ ਦੇਖਦੇ ਹੋ ਇਸ ਚੋਣਾਂ ਨੂੰ?
ਗੱਲ ਹੈ ਵੀ ਭਾਰਤ ਭੂਸ਼ਣ ਆਸ਼ੂ ਕੈਂਡੀਡੇਟ ਹੈ ਸਾਡਾ, ਔਰ ਜਦੋਂ ਉਹਦਾ ਨਾਂ ਲਈਦਾ ਸਾਨੂੰ ਲੱਗਦਾ ਹੀ ਨਹੀਂ ਕਿ ਬਾਈ ਇਲੈਕਸ਼ਨ ਹੈ। ਬਾਈ ਇਲੈਕਸ਼ਨ ਸਰਕਾਰ ਬਹੁਤ ਕੁਝ ਕਰਦੀ ਆ, ਪਰ ਲੋਕਾਂ ਦੇ ਮਨ 'ਚ ਹੁੰਦਾ ਕਿ ਕੰਮ ਲਾਂਗੇ। ਭਾਰਤ ਭੂਸ਼ਣ ਦਾ ਆਸ਼ੂ ਦਾ ਜਿਹੜਾ ਪੁਰਾਣਾ ਕੰਮ ਕੀਤੇ ਹੋਏ ਨਾ, ਲੋਕ ਉਹ ਨਹੀਂ ਭੁੱਲਦੇ। ਔਰ ਇਹਨਾਂ ਦਾ ਸੁੰਨ ਬਟਾ ਸੰਨਾਟਾ, ਜਿਹੜੇ ਕੰਮ ਕੀਤੇ ਨੇ ਜ਼ੀਰੋ ਦੇ ਉੱਪਰ ਜ਼ੀਰੋ, ਉਹਦੀਆਂ ਲੋਕ ਉਹ ਤੋਂ ਬੜੇ ਨਾਰਾਜ਼ ਨੇ। ਔਰ ਇਹਨਾਂ ਦਾ ਮੈਂ ਚਲੋ ਉਹ ਗੱਲ ਨਹੀਂ ਕਰਨੀ, ਵਿਚਾਰਾ ਸਾਡਾ ਵੀਰ ਚਲੇ ਗਿਆ, ਲੇਕਿਨ ਕੋਈ ਕਾਰਨ ਤਾਂ ਰਿਹਾ ਹੋਊਗਾ, ਛੱਡੋ ਅੱਗੇ ਚਲੋ।
ਆਮ ਆਦਮੀ ਪਾਰਟੀ ਇਸ ਵਕਤ ਜਿਹੜਾ ਦਾਅਵਾ ਠੋਕ ਰਹੇ, ਕਹਿੰਦੇ ਵੀ ਸਾਡੇ ਕੰਮ ਇੰਨੇ ਕੁ ਬੋਲਦੇ ਨੇ ਕਿ ਕਹਿੰਦੇ ਵੀ ਇੱਥੇ ਵੈਸਟ ਦੇ ਵਿੱਚ ਇੱਕ ਵਾਰੀ ਫੇਰ ਤੋਂ ਅਸੀਂ ਇੱਥੇ ਵੋਟ ਲੈ ਕੇ ਜਾਵਾਂਗੇ, ਅਸੀਂ ਪੂਰੀ ਜਿੱਤ ਹਾਸਲ ਕਰਾਂਗੇ। ਹਾਲਾਂਕਿ ਇੱਕ ਬੋਰਡ ਤੇ ਸਲੋਗਨ ਵੀ ਲਿਖਿਆ ਵੀ ਮੌਕਾ ਦਿਓ, ਦੁੱਗਣੇ ਰਫ਼ਤਾਰ ਦੇ ਵਿੱਚ ਹਰ ਕੰਮ ਕਰਾਂਗੇ ਇਸ ਡੇਢ ਸਾਲ ਦੇ ਵਿੱਚ।
ਤੁਸੀਂ ਕਿਹਾ ਕੰਮ ਬੋਲਦੇ, ਕੰਮ ਕੀਤਾ ਨਹੀਂ, ਲੇਕਿਨ ਬੋਲੇ ਇੱਕ ਗੱਲ ਨੂੰ ਪੰਜ ਵਾਰ ਤੇ ਪੰਜ ਗਿਣਾ ਦਿੰਦੇ ਆ। ਇਹ ਇਹਨਾਂ ਦੀ ਖਾਸੀਅਤ ਹੈ, ਉਹ ਸਾਨੂੰ ਨਹੀਂ ਆਉਂਦਾ। ਅਸੀਂ ਕੰਮ ਕਰਕੇ ਭਾਰਤ ਭੂਸ਼ਣ ਆਸ਼ੂ ਦੱਸ ਨਹੀਂ ਸਕਦਾ ਮੈਂ ਕੀਤਾ। ਉਹਨੂੰ ਜੇ ਕੋਈ ਸਾਡਾ ਵਰਕਰ ਕਹੇ ਤੂੰ ਇਹਨੇ ਕੰਮ ਕੀਤੇ ਗਿਣਾ, ਕਹਿੰਦਾ ਗਿਣਾਉਣ ਲਈ ਥੋੜ੍ਹਾ ਯਾਰ, ਛੱਡੋ ਛੱਡੋ ਰਹਿਣ ਦਿਓ। ਤੋਂ ਅੰਤਰ ਆ, ਉਹ ਬੋਰਡ ਲਾਈ ਫਿਰਦੇ ਆ।
ਲੇਕਿਨ ਸਾਡੇ ਬੰਦਿਆਂ ਨੇ ਵੀ ਪ੍ਰੈਸ਼ਰ ਆਸ਼ੂ ਤੇ ਪਾਇਆ ਕਿ ਤੂੰ ਦੱਸ ਮਾੜਾ ਮੋਟਾ, ਤੇ ਕਿਤੇ ਕਿਤੇ ਦੱਸਦਾ, ਕਿਤੇ ਦੱਸਦਾ ਹੀ ਨਹੀਂ। ਸੋ ਗੱਲ ਆ ਵੀ ਕੰਮ ਕਰਕੇ ਭੁੱਲ ਜਾਣਾ ਚਾਹੀਦਾ, ਪਰ ਕੰਮ ਇੰਨੇ ਕਰਨੇ ਚਾਹੀਦੇ ਆ ਜਦੋਂ ਤੁਹਾਨੂੰ ਮੌਕਾ ਮਿਲੇ ਕਿ ਤੁਹਾਨੂੰ ਗਿਣਤੀ ਨਾ ਹੋਵੇ ਉਹਨਾਂ ਦੀ। ਤੇ ਭਾਰਤ ਭੂਸ਼ਣ ਨੇ ਕੰਮ ਇੰਨੇ ਕੀਤੇ ਕਿ ਉਹਨੂੰ ਗਿਣਤੀ ਨਹੀਂ।
ਕਿਤੇ ਇਹ ਤਾਂ ਨਹੀਂ ਵੀ ਵੋਟਰਾਂ ਨੂੰ ਇਸੀ ਚੀਜ਼ 'ਚ ਆਮ ਆਦਮੀ ਪਾਰਟੀ ਫਾਇਦਾ ਚੱਕ ਲੈਂਦੀ ਹੈ, ਉਹ ਕੰਮ ਗਿਣਾ ਦਿੰਦੇ ਨੇ ਵੀ ਇੱਧਰੋਂ ਕੰਮ ਘੱਟ ਕਹਿੰਦੇ ਕਿ ਗਿਣਾਏ ਜਾਂਦੇ ਨੇ।
ਤੁਸੀਂ ਲੋਕਾਂ ਨੂੰ ਕੀ ਸਮਝਦੇ ਹੋ ਕਿ ਭੋਲੇ ਜ਼ਰੂਰ ਹੈ, ਬੇਵਕੂਫ ਨਹੀਂ। ਸਭ ਪਤਾ ਹੈ, ਇਹ ਜੋ ਜਨਤਾ ਹੈ ਸਭ ਜਾਣਤੀ ਹੈ, ਹੈ ਨਾ? ਡਾਇਲੌਗ ਹੈ ਪੁਰਾਣਾ। ਸੋ ਜਨਤਾ ਜਾਣਦੀ ਆ ਔਰ ਜਨਤਾ ਆਸ਼ੂ ਭਾਰਤ ਭੂਸ਼ਣ ਨਾਲ ਮੁਹੱਬਤ ਕਰਦੀ ਆ। ਉਹ ਉਹਨਾਂ ਦਾ ਸੇਵਾਦਾਰ ਹੈ ਯਾਰ। ਨੌਕਰੀ ਕਰਨੀ ਕਿਤੇ ਸੌਖੀ ਆ? ਬਤੌਰ ਐਮਸੀ, ਚਲੋ ਐਮਐਲਏ ਫਿਰ ਫੇਰ ਸੌਖਾ, ਬਤੌਰ ਐਮਸੀ, ਬਤੌਰ ਸਰਪੰਚ ਵੀ ਸੇਵਾ ਕਰਨੀ ਬਹੁਤ। ਇਹ ਦੋ ਦੋ ਤਿੰਨ ਟਰਮਾਂ ਐਮਸੀ ਰਹੇ, ਗਲੀਆਂ ਦਾ ਪਤਾ, ਫਿਰ ਗਲੀ ਦੀ ਢਲਾਣ ਕਿੱਧਰ ਨੂੰ ਹੋਣੀ ਚਾਹੀਦੀ ਆ, ਪਾਣੀ ਰੁੜ ਕੇ ਕਿੱਧਰ ਨੂੰ ਜਾਵੇ, ਸੀਵਰੇਜ ਚੋਕ ਆ, ਸੀਵਰੇਜ ਠੀਕ ਪਿਆ ਨਹੀਂ ਪਿਆ, ਪੈਣ ਵੇਲੇ ਜੇ ਤੁਸੀਂ ਗੌਰ ਨਹੀਂ ਕਰਦੇ ਫਿਰ ਉਹ ਤੁਹਾਡਾ ਲੈਵਲ ਠੀਕ ਨਹੀਂ ਹੁੰਦਾ। ਇਹ ਐਮਸੀ ਦੇ ਕੰਮ ਆ। ਐਮਸੀ ਇੱਥੇ ਤਾਂ ਜੇ ਜ਼ਿੰਮੇਵਾਰ ਐਮਸੀ ਆ ਤੇ ਫਿਰ ਉਹਦੇ ਬਾਅਦ ਉਹ ਚੋਕ ਹੋ ਜਾਂਦੇ ਜਦੋਂ ਵਰਤੋਂ ਚ ਆਉਂਦੇ ਆ। ਫਿਰ ਇੱਥੇ ਤਾਂ ਹੀ ਵੇਖੋ, ਜਦ ਨਵੇਂ ਸੀਵਰੇਜ ਪੈਂਦੇ ਆ ਉਹਦੇ ਅੰਦਰ ਮਸਾਲਾ ਰਹਿਣ ਦਿੰਦੇ, ਉਹ ਸਾਰੀ ਉਮਰ ਹੀ ਚੋਕ। ਜਿਹੜਾ ਐਮਸੀ ਵਧੀਆ ਹੁੰਦਾ ਨਾ, ਉਹ ਇਨਸਪੈਕਸ਼ਨ ਕਰਦਾ ਕਰਾਉਂਦਾ ਤਾਂ ਕਿ ਉਹਨੂੰ ਕਲੀਅਰ ਕੀਤੇ। ਆਸ਼ੂ ਨੇ ਤਾਂ ਯਾਰ ਸੀਵਰੇਜ ਦੇ ਵੀ ਕੰਮ ਕੀਤੇ ਆ, ਪੀਣ ਵਾਲਾ ਪਾਣੀ ਵੀ ਉਪਲਬਧ ਕਰਾਇਆ ਹਰ ਜਗ੍ਹਾ, ਸਫਾਈ ਦੀ ਕੂੜੇ ਦੀ ਰੋਜ਼ ਦੀ ਹੈ। ਇਹ ਹੁਣ ਮਾਫ ਕਰਨਾ ਅਰੋੜਾ ਸਾਹਿਬ ਨੂੰ ਮੈਂ ਕਹਾਂ ਜੀ ਤੁਸੀਂ ਕੂੜਾ ਸਾਫ਼ ਕਰਾਓ, ਮੇਰੇ ਗਲ ਪੈ ਜਾਣਗੇ। ਉਹਨੂੰ ਕਹਾਂਗੇ ਤੁਸੀਂ ਫੋਨ ਉਹਦੇ ਸਾਨੂੰ ਕਿ ਮੇਰਾ ਸੀਵਰੇਜ ਚੋਕਿਆ ਆ ਆ। ਜੇ ਨਹੀਂ ਜਾਂਦੇ ਤਾਂ ਤਾਂ ਲੋਕ ਬੁਰਾ ਮੰਨਦੇ ਆ, ਜੇ ਚੱਲ ਜਾਂਦੇ ਇੰਨੇ ਨਾ ਪਾਣੀ ਹੁੰਦਾ ਗਿੱਟੇ ਗਿੱਟੇ, ਉਹ ਚ ਮਲ ਮੂਤਰ ਸਾਰਾ। ਯਾਰ ਬੜਾ ਔਖਾ। ਅਰੋੜਾ ਸਾਹਿਬ ਐਮਪੀ ਠੀਕ ਹੈ।
ਕਿਸ ਤਰ੍ਹਾਂ ਦੇ, ਕਿਉਂਕਿ ਇੱਕ ਇੱਕ ਸਾਈਡ ਇੱਕ ਰਾਜ ਸਭਾ ਮੈਂਬਰ ਨੂੰ ਲੁਧਿਆਣੇ ਵਿੱਚ ਲੈ ਕੇ ਆਣਾ ਆਮ ਆਦਮੀ ਪਾਰਟੀ ਦਾ, ਕਾਂਗਰਸ ਇਸ ਚੀਜ਼ ਨੂੰ ਕਿਸ ਤਰ੍ਹਾਂ ਦਾ, ਕਿਉਂਕਿ ਇੱਕ ਆਲਰੇਡੀ ਇੱਕ ਬੰਦਾ ਰਾਜ ਸਭਾ ਦੇ ਵਿੱਚ ਹੈ, ਹੁਣ ਉਰੇ ਇੱਕ ਕੈਂਡੀਡੇਟ ਐਮਐਲਏ ਦਾ ਲਗਾਉਣਾ ਕਿਆ ਕਿਆ ਚੀਜ਼ ਲੱਗ ਰਹੀ ਹੈ ਤੁਹਾਨੂੰ ਕੁਝ ਸਮਝ ਦੇ ਵਿੱਚ, ਕਿਉਂਕਿ ਆਮ ਜਨਤਾ ਨੂੰ?
ਗੱਲ ਗੱਲ ਕਾਂਗਰਸ ਦੀ ਨਹੀਂ ਕਿ ਕਾਂਗਰਸ ਕੀ ਸਮਝਦੀ ਆ, ਜਨਤਾ ਜਾਣਦੀ ਆ ਕਿ ਕੇਜਰੀਵਾਲ ਸਾਹਿਬ ਰਾਜ ਸਭਾ ਜਾਣਾ ਚਾਹੁੰਦੇ ਆ, ਹਾਂਜੀ, ਤੇ ਸਾਡੇ ਵੀਰ ਦੀ ਬਲੀ ਦੇਣਾ ਚਾਹੁੰਦੇ। ਨਹੀਂ ਆਪ ਜੀ ਨਹੀਂ, ਮੈਂ ਨਹੀਂ, ਮੈਂ ਮੈਂ ਚਾਹੁੰਦਾ ਇਹ ਉੱਥੇ ਰਹਿਣ, ਰਾਜ ਸਭਾ 'ਚ ਰਹਿਣ। ਅੱਜ ਤਾਈਂ ਤਾਂ ਇਹਨਾਂ ਨੇ ਕੋਈ ਪੰਜਾਬ ਦੀ ਵੱਡੀ ਡਿਮਾਂਡ ਨਹੀਂ ਰੱਖੀ। ਜੇ ਕਹਿਣ ਫਲਾਈਓਵਰ ਮੈਂ ਬਣਾਤੇ, ਯਾਰੋ ਪੰਜ ਸਾਲ ਪਹਿਲਾਂ ਫਲਾਈਓਵਰ ਬਣ ਚੁੱਕੇ ਸੀਗੇ, ਤਿੰਨ ਸਾਲ ਤੋਂ ਚੱਲ ਰਹੇ ਨੇ। ਹਵਾਈ ਅੱਡਾ ਕਦੋਂ ਦੀ ਨੀਂਹ ਰੱਖੀ ਗਈ? ਜੇ ਹੁਣ ਤੁਹਾਡੇ ਟੈਨਿਓਰ 'ਚ ਮੰਨ ਲਓ ਕੰਪਲੀਟ ਹੋ ਜਾਊਗਾ ਤੇ ਤੁਸੀਂ ਬਣਾਇਆ। ਇੱਦਾਂ ਨਹੀਂ ਯਾਰ, ਆਪਾਂ ਕੁਫਰ ਨਹੀਂ ਤੋਲਣਾ, ਥੋੜਾ ਬਹੁਤ ਤਾਂ ਠੀਕ ਹੁੰਦਾ, ਇਹ ਕੁਫਰ ਨਾ ਤੋਲੋ।
ਅੱਛਾ,
ਲੇਕਿਨ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅਰੋੜਾ ਸਾਹਿਬ ਬੰਦਾ ਠੀਕ ਹੈ, ਲੇਕਿਨ ਉਹ ਤੋਂ ਐਮਐਲਏਸ਼ਿਪ ਦੇ ਜਿਹੜੇ ਛੋਟੇ ਛੋਟੇ ਕੰਮ ਹੈ, ਗੰਦੇ ਕੰਮ, ਗੰਦੇ ਵੀ ਹੁੰਦੇ ਆ। ਜੇ ਸੀਵਰੇਜ ਵੜਨਾ ਪੈ ਜਾਏ, ਉਹ ਯਾਰ ਗਾਰਬੇਜ ਨਹੀਂ, ਕਈ ਦਫਾ ਹੜਤਾਲ ਹੋ ਜਾਂਦੀ ਆ, ਫਿਰ ਉਹ ਚੁਕਾਉਣਾ ਹੁੰਦਾ, ਬੰਦਾ ਜਾ ਕੇ ਆਪ ਖੜਾ ਹੋ ਕੇ ਆਪਣੇ ਐਮਸੀ ਨੂੰ ਨਾਲ ਲੈ ਕੇ ਐਮਐਲਏ ਜਾ ਕੇ ਕਰਾਉਂਦਾ, ਕਰਾਉਣਾ ਪੈਂਦਾ, ਮੈਂ ਵੀ ਕਰਾ ਦਿੰਦਾ ਕਦੇ ਕਦੇ। ਹਾਂਜੀ, ਤੇ ਫਿਰ ਉਹਦੀ ਸੌਰਟਿੰਗ ਕਰਾਉਣੀ ਆ, ਫਿਰ ਉਹਦੀ ਲਿਫਟਿੰਗ ਕਰਾਉਣੀ, ਯਾਰ ਇਹ ਇਹ ਹੁਣ ਏਡੇ ਵੱਡੇ ਬੰਦੇ ਦਾ ਕੰਮ ਨਹੀਂ। ਚਲੋ ਮੈਨੂੰ ਤਾਂ ਹੁਣ ਆਦਤ ਜੀ ਪੈ ਗਈ ਆ, ਕਿਤੇ ਮੇਰੇ ਤੇ ਨਾ ਲਾ ਦਿਓ, ਮੈਨੂੰ ਤਾਂ ਆਦਤ ਪਈ ਹੈ। ਮੈਨੂੰ ਤਾਂ ਜਿਹੜਾ ਟਰਾਲੀ ਤੋਂ ਵੀ ਸਾਡਾ ਸਫਾਈ ਸੇਵਕ ਉਤਰਦਾ, ਮੈਂ ਉਹਨਾਂ ਜੱਫੀ ਪਾ ਲੈਂਦਾ, ਮੇਰੇ ਤਾਂ ਮਨ 'ਚ ਹੀ ਨਹੀਂ ਆਇਆ ਕਦੇ। ਲੇਕਿਨ ਅਰੋੜਾ ਸਾਹਿਬ ਲਈ ਔਖਾ ਹੋ ਚੁੱਕਾ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਅਰੋੜਾ ਸਾਹਿਬ ਵੈਸੇ ਬੰਦੇ ਵਧੀਆ ਨੇ, ਕਿਤੇ ਐ ਤਾਂ ਨਹੀਂ ਇਹੀ ਚੀਜ਼ ਭਾਰੀ ਨਾ ਪੈ ਜਾਵੇ, ਕਿਉਂਕਿ ਭਾਰਤ ਭੂਸ਼ਣ ਆਸ਼ੂ ਹਮੇਸ਼ਾ ਇਹੀ ਵਿੱਚ ਨੂੰ ਇਲਜ਼ਾਮ ਲਗਾ, ਕਹਿੰਦੇ ਵੀ ਆਪਣੇ ਹੀ ਪਾਰਟੀ ਦੇ ਬੰਦੇ ਸਾਥ ਲੈਂਦੇ, ਕਦੇ ਕਿਤੇ ਨਾ ਕਿਤੇ ਸਾਈਡ ਇਫੈਕਟ ਬੜਾ ਪੈ ਸਕਦਾ, ਕਿਤੇ ਇਹ ਚੀਜ਼ ਹੋ ਨਾ ਜਾਵੇ, ਕਿਉਂਕਿ ਚੋਣਾਂ ਨੇ, ਚੋਣਾਂ ਦੇ ਵਿੱਚ ਮਾਹੌਲ ਹੀ ਬੜਾ ਭਖਿਆ ਹੁੰਦਾ ਤੇ ਕਿਤੇ ਨਾ ਕਿਤੇ ਇੱਕ ਅੱਧਾ ਅਲਫਾਜ਼ ਵੀ ਕਹਿੰਦੇ ਬੜਾ ਜੰਗ ਛੇੜ ਦਿੰਦਾ।
ਦੇਖੋ ਨਹੀਂ ਤੇ ਇਹ ਅਲਫਾਜ਼ ਕੀ ਗੱਲ ਮੈਂ ਕਿਹਾ, ਮੈਂ ਮਾੜਾ ਉਹਨੂੰ ਕਿਉਂ ਕਹਾਂ? ਰਾਜ ਸਭਾ 'ਚ ਬੈਠਾ ਪੰਜਾਬ ਦੀ ਗੱਲ ਕਰੇ ਭਾਈ, ਜੇ ਨਹੀਂ ਪਤਾ ਉਹਨਾਂ ਤਿੰਨਾਂ ਸਾਲਾਂ ਤੋਂ ਕੋਈ ਕੀਤੀ ਨਹੀਂ, ਮੈਂ ਦੱਸਦਾ, ਮੇਰੇ ਤੋਂ ਪੁੱਛੋ। ਪੰਜਾਬ ਦੇ ਵਿੱਚ ਬੇਰੋਜ਼ਗਾਰੀ ਬੜੀ ਆ, ਪੰਜਾਬ 'ਚ ਨਸ਼ਾ ਬੜਾ, ਪੰਜਾਬ ਕਰਜ਼ਾਈ ਆ। ਹੁਣ ਇਹਨਾਂ ਸਾਰੀਆਂ ਗੱਲਾਂ ਦਾ ਹੱਲ ਕੀ ਆ? ਤੇ ਜੇ ਪਾਕਿਸਤਾਨ ਨਾਲ ਲੜਾਈ ਹੁੰਦੀ ਤੇ ਗੋਲਾ ਸਾਡੇ ਤੇ, ਪੰਜਾਬੀਆਂ ਦੇ ਤੇ ਆਹ ਰੌਕਟ ਮਸਾਲਾ ਮਸੂਲਾ ਹੁੰਦੀਆਂ ਵੀ ਇਹ ਪੰਜਾਬ ਦਾ ਬਾਰਡਰ ਨਹੀਂ ਟੱਪੀ ਮਿਸਾਈਲ ਤੇ ਸਾਡੇ ਤੇ ਆਉਂਦਾ ਸਾਰਾ ਕੁਝ। ਤੇ ਠੀਕ ਹੈ, ਅਸੀਂ ਦੇਸ਼ ਭਗਤ ਹਾਂ, ਅਸੀਂ ਅਸੀਂ ਦੇਸ਼ ਲਈ ਮਰਨ ਨੂੰ ਵੀ ਤਿਆਰ ਹੈ, ਲੇਕਿਨ ਸਾਡਾ ਹਿੱਸਾ ਨਹੀਂ ਸਾਨੂੰ ਮਿਲਦਾ। ਸਮੇਂ ਸਮੇਂ ਦੀਆਂ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ। ਸਾਡਾ ਪਾਣੀ ਦਾ ਹਿੱਸਾ ਸਾਨੂੰ ਨਹੀਂ ਪੂਰਾ ਮਿਲਿਆ, ਹੋਰ ਸਟੇਟਾਂ ਨੂੰ ਦੇ ਦਿੱਤਾ। ਜੋ ਪਾਣੀ ਉੱਨੀ ਸੌ ਸੱਠ ਬਾੜ ਸੀ ਉਹਦਾ ਪੱਚੀ ਪਰਸੈਂਟ ਤਾਂ ਹੁਣ ਕਲਾਈਮੇਟ ਚੇਂਜ ਕਰਕੇ, ਮੌਸਮ ਦੀ ਤਬਦੀਲੀ ਕਰਕੇ ਵੈਸੇ ਕੁਦਰਤੀ ਤੌਰ ਤੇ ਘਟ ਗਿਆ ਪਾਣੀ। ਜਿਹੜਾ ਚਾਲੀ ਪੰਜਾਹ ਫੁੱਟ ਤੇ ਪਾਣੀ ਸੀ, ਸਾਢੇ ਤਿੰਨ ਸੌ ਫੁੱਟ ਤੇ ਆ। ਸੋ ਇਹ ਮਸਲੇ ਜਿਹੜੇ ਬੜੇ ਗੰਭੀਰ ਆ, ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੇ ਰਾਜਸਥਾਨ ਬਣ ਰੇਗਿਸਤਾਨ ਬਣ ਜਾਣਾ। ਉਹਨੂੰ ਰੋਕਣ ਲਈ ਸਾਨੂੰ ਬੜਾ ਕੁਝ ਕਰਨਾ ਪਊਗਾ। ਭਾਰਤ ਸਰਕਾਰ ਨੂੰ, BJP ਨੂੰ ਔਰ ਆਮ ਆਦਮੀ ਪਾਰਟੀ ਜਾਂ ਸਰਕਾਰ 'ਚ ਇਹਨਾਂ ਨੂੰ ਕਹੂੰਗਾ, ਟੇਕ ਅਪ ਕਰੋ ਯਾਰ, ਪੰਦਰਾਂ ਕਿਲੋਮੀਟਰ ਨੂੰ ਵਧਾ ਕੇ ਪੰਜਾਹ ਕਿਲੋਮੀਟਰ ਸੀਮਾ ਸੁਰੱਖਿਆ ਬਲ ਜਾਂ ਸੈਂਟਰਲ ਫੋਰਸਸ ਨੂੰ ਦੇ ਦਿੱਤਾ। ਮੈਂ ਕਹਿੰਦਾ ਇਸੇ ਪੰਜਾਹ ਕਿਲੋਮੀਟਰ ਨੂੰ ਸਾਡੀ ਇੰਡਸਟਰੀਅਲ ਬੈਲਟ ਬਣਾ ਦਿਓ, ਉਹ 'ਚ ਇਨਕਮ ਟੈਕਸ ਦਾ ਵੀ ਰਿਬੇਟ ਦਿਓ, ਜੀਐਸਟੀ ਦਾ ਵੀ ਰਿਬੇਟ ਮਾਫ ਹੋਵੇ ਦਸ ਸਾਲ ਲਈ ਹੁੰਦੀ ਆ। North eastern region donor state, ਦਸ ਪਰਸੈਂਟ ਬਜਟ ਹਰੇਕ ਡਿਪਾਰਟਮੈਂਟ ਦਾ ਉਹ ਨਾਰਥ ਈਸਟਰਨ ਰੀਜਨ ਦੀਆਂ ਉਹਨਾਂ ਸਟੇਟਸ ਖਰਚ ਕੀਤਾ ਜਾਂਦਾ। ਕਿਉਂ? ਕਿਉਂਕਿ ਉਹ ਚਾਈਨਾ ਤੇ ਬੰਗਲਾਦੇਸ਼ ਨਾਲ ਲੱਗਦੇ ਆ। ਯਾਰ ਅਸੀਂ ਪਾਕਿਸਤਾਨ ਨਾਲ ਲੱਗਦੇ ਆ, ਉਧਰ ਤਾਂ ਕਦੇ ਮਿਸਾਈਲ ਆਈ ਨਹੀਂ, ਸਾਡੇ ਤਾਂ ਨਿੱਤ ਮਿਸਾਈਲਾਂ ਹੁੰਦੀਆਂ।
ਡਰੋਨ ਆਉਂਦੇ ਆ। ਜਿਹੜਾ ਕੰਮ ਪਾਕਿਸਤਾਨ ਗੋਲੀ ਨਾਲ ਨਹੀਂ ਕਰ ਸਕਿਆ, ਉਹ ਉਹਨੇ ਡਰੋਨਾਂ ਨਾਲ ਕਰ ਦਿੱਤਾ। ਉਹਨੇ ਨਸ਼ੇ ਨਾਲ ਪੰਜਾਬ ਦੇ ਨੌਜਵਾਨ ਨੂੰ ਖਤਮ ਕਰਨ ਲਈ ਜੋ ਸਾਡੇ ਤੇ ਸਾਜ਼ਿਸ਼ ਆ ਪਾਕਿਸਤਾਨ ਦੀ, ਉਹਨਾਂ ਸਾਡਾ ਨੌਜਵਾਨ ਗੁੰਮਰਾਹ ਹੋ ਜਾਂਦਾ। ਕਿਉਂ ਹੋ ਜਾਂਦਾ? ਕਿ ਉਹਦੇ ਕੋਲ ਕੰਮ ਹੀ ਹੈ ਨਹੀਂ। ਜਦੋਂ ਕਾਰਖਾਨੇ ਲੱਗਣਗੇ, ਇੰਡਸਟਰੀਲਾਈਜੇਸ਼ਨ ਹੋਊਗੀ, ਪੰਜਾਬ ਦੀ ਹਰ ਡਿਪਾਰਟਮੈਂਟ ਦੀ ਤਰੱਕੀ ਹੋਊਗੀ, ਚਾਹੇ ਉਹ ਹੈਲਥ ਡਿਸਪੈਂਸਰੀ ਆ, ਚਾਹੇ ਹਸਪੀਟਲ ਆ, ਚਾਹੇ ਪ੍ਰਾਇਮਰੀ ਐਜੂਕੇਸ਼ਨ ਆ, ਚਾਹੇ ਹਾਇਰ ਐਜੂਕੇਸ਼ਨ ਆ, ਕਾਲਜ ਨੇ, ਇੰਜੀਨੀਅਰਿੰਗ ਕਾਲਜ ਨੇ, ਮੈਡੀਕਲ ਕਾਲਜ ਨੇ, ਬਾਰਡਰ 'ਚ ਖੁੱਲਣਗੇ ਤੇ ਬਾਰਡਰ ਦੀ ਤਰੱਕੀ ਹੋਏਗੀ। ਪੰਜਾਬ ਦੇ ਲੋਕ ਇੰਡਸਟਰੀਲਿਸਟ ਉੱਥੇ ਜਾ ਕੇ ਇੰਡਸਟਰੀ ਆਪਣੀ ਲਾਉਣਗੇ ਫਿਰੋਜ਼ਪੁਰ 'ਚ। ਇੱਥੇ ਫਿਰੋਜ਼ਪੁਰ ਕਿੰਨੀ ਦੂਰ ਹੈ? ਆਹ ਫਿਰੋਜ਼ਪੁਰ ਪਿਆ ਇੱਕ ਘੰਟੇ 'ਚ। ਤੇ ਇਹਨਾਂ ਦੇ ਕਾਰਖਾਨੇ ਜੇ ਦਸ ਦਸ ਸਾਲ ਟੈਕਸ ਮਾਫ ਹੈ, ਕਿਉਂ ਨਹੀਂ ਲਾਉਣਗੇ ਇੰਡਸਟਰੀਲਿਸਟ? ਤੇ ਆਪਾਂ ਨੂੰ ਇਹ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਦੇਣ ਲਈ, ਪੰਜਾਬ ਵਿੱਤੀ ਤੌਰ ਤੇ ਜਿਹੜਾ ਕਮਜ਼ੋਰ ਹੋ ਰਿਹਾ ਉਹਦੀ ਟੈਕਸ ਕਲੈਕਸ਼ਨ ਲਈ ਸਾਨੂੰ ਇੰਡਸਟਰੀਅਲ ਪੈਕੇਜ ਲੈਣਾ ਪੈਣਾ। ਔਰ ਅਸੀਂ ਵੀ ਪੰਜ ਸੌ ਪੱਚੀ ਜਾਂ ਤੀਹ ਕਿਲੋਮੀਟਰ ਸਾਡਾ ਬਾਰਡਰ ਨਾਲ ਨਾਲ ਚੱਲਦਾ ਪਾਕਿਸਤਾਨ ਦੇ, ਤੇ ਜੇ ਗੋਲੇ ਪੈਂਦੇ ਆ ਤੇ ਜਾਂ ਤੇ ਜੰਮੂ ਜੰਮੂ 'ਚ ਪਏ ਆ ਤੇ ਜਾਂ ਪੰਜਾਬ 'ਚ ਪਏ ਆ। ਮੈਂ ਕਹਿੰਦਾ ਜੰਮੂ ਕਸ਼ਮੀਰ ਨੂੰ ਵੀ ਦਿਓ, ਸਾਨੂੰ ਵੀ ਦਿਓ, ਰਾਜਸਥਾਨ ਨੂੰ ਵੀ ਪੰਜਾਹ ਕਿਲੋਮੀਟਰ ਦਿਓ ਤੇ ਗੁਜਰਾਤ ਨੂੰ ਵੀ ਦਿਓ। ਤਾਂ ਦੇਖੋ ਇਹ ਇਲਾਕੇ ਦੀ ਤਰੱਕੀ ਹੋਏਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਪੰਜਾਬ ਦਾ ਜਿਹੜਾ ਪਾਣੀ ਥੱਲੇ ਜਾ ਰਿਹਾ, ਉਹਦੀ ਡ੍ਰਿਪ, ਉਹਦੇ ਸਪ੍ਰਿੰਕਲਰ ਔਰ ਖੇਤੀ ਦੇ ਨਵੇਂ ਨਵੇਂ ਤਰੀਕੇ ਔਰ ਐਗਰੋ ਬੇਸਡ ਇੰਡਸਟਰੀ ਲੱਗੇ। ਯਾਰ ਬੜਾ ਕੁਛ ਹੈ ਕਰਨ ਵਾਲਾ, ਕੋਈ ਕਰਨ ਵਾਲਾ ਤਾਂ ਹੋਵੇ। ਤੇ ਇਸੇ ਕਰਕੇ ਇਹ ਇੰਡਸਟਰੀਲਿਸਟ ਹੈ, ਇੰਡਸਟਰੀਲਿਸਟ ਇੰਡਸਟਰੀ ਬਾਰੇ ਵਧੀਆ ਬੋਲ ਬੋਲ ਸਕਦਾ। ਇਹਨਾਂ ਨੂੰ ਰਾਜ ਸਭਾ 'ਚ, ਲੋਕੋ ਗਲਤੀ ਨਾ ਕਰ ਲਿਓ, ਇਹਨਾਂ ਨੂੰ ਰਾਜ ਸਭਾ 'ਚ ਹੀ ਰਹਿਣ ਦਿਓ।
ਅੱਛਾ,
ਅਰੋੜਾ ਸਾਹਿਬ ਨੂੰ ਮੈਂ ਜਨਤਾ ਨੂੰ ਅਪੀਲ ਕਰਦਾ ਕਿ ਰਾਜ ਸਭਾ 'ਚ ਰਹਿਣ ਦਿਓ। ਇਹ ਤੁਹਾਡੇ ਕੋਲ ਦੋ ਦੋ ਫਰਮਾਬਰਦਾਰ ਹੋਣਗੇ, ਇੱਕ ਤਾਂ ਅਰੋੜਾ ਸਾਹਿਬ ਉਹ ਰਾਜ ਸਭਾ 'ਚ ਤੁਹਾਡੀ ਗੱਲ ਕਰੇਗਾ, ਆਸ਼ੂ ਜੀ ਇਹਨੂੰ ਅਸੈਂਬਲੀ 'ਚ ਭੇਜੀਏ, ਇਹ ਅਸੈਂਬਲੀ 'ਚ ਤੁਹਾਡੀ ਗੱਲ ਕਰੇਗਾ। ਤੁਹਾਡੇ ਨਾਲੋਂ ਤਾਕਤਵਰ ਫਿਰ ਕੌਣ ਆ? ਕੋਈ ਵੀ ਨਹੀਂ।
ਪਰ ਮੁੱਖ ਮੰਤਰੀ Bhagwant Mann ਨੇ ਕੱਲ ਇਹਦੇ ਉੱਤੇ ਟਿੱਪਣੀ ਵੀ ਕੀਤੀ ਹੈ, ਮਜ਼ਾਕ ਵੀ ਉਡਾਇਆ ਆਪਰੇਸ਼ਨ ਸਿੰਦੂਰ ਦਾ, ਸ਼ਾਇਦ ਤੁਸੀਂ ਬਿਆਨ ਵੀ ਸੁਣਿਆ ਹੋਊਗਾ। ਉਸ ਨੂੰ ਕਿਸ ਤਰ੍ਹਾਂ ਦੇਖੋ ਕਿ ਇਹ ਚੀਜ਼ ਇੰਡੀਅਨ ਗਵਰਨਮੈਂਟ ਵੱਲੋਂ ਕੀਤੀ ਗਈ, ਇੰਡੀਅਨ ਆਰਮੀ ਵੱਲੋਂ ਕੀਤੀ ਗਈ, ਪਰ ਕਿਤੇ ਨਾ ਕਿਤੇ ਇੱਕ ਸੀਐਮ ਦਾ, ਇੱਕ ਮੁੱਖ ਮੰਤਰੀ ਦਾ ਇਸ ਤਰ੍ਹਾਂ ਇਸ ਆਪਰੇਸ਼ਨ ਨੂੰ ਲੈ ਕੇ ਮਖੌਲ ਉਡਾਉਣਾ, ਮੰਨਦੇ ਹੋ ਕਿਤੇ ਨਾ ਕਿਤੇ ਉਹ ਜਾਇਜ਼ ਨਹੀਂ ਹੈਗਾ?
ਕਾਹਨੂੰ ਤੁਸੀਂ ਮੈਨੂੰ ਮੁੱਖ ਮੰਤਰੀ ਨਾਲ ਲੜਾਉਣ ਦੀ ਗੱਲ ਕਰਦੇ ਹੋ? ਲੜਾਉਣਾ ਗੁੱਸੇ ਹੋ ਜਾਊਗਾ।
ਪਰ ਵੈਸੇ ਕਿਉਂਕਿ ਪਿਆਰ ਵੀ ਜ਼ਿਆਦਾ ਤੁਹਾਡਾ।
ਚਾਹੀਦਾ ਨਹੀਂ, ਨਹੀਂ ਚਾਹੀਦਾ, ਚਾਹੀਦਾ।
ਚਲੋ, ਇੱਕ ਆਖਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਥੇ ਜਿਹੜੇ ਲੈਂਡ ਅਕਵਾਇਰ ਦੀ ਮਸਲਾ ਬੜਾ ਗੰਭੀਰ ਹੋਇਆ, ਕਹਿੰਦੇ ਵੀ ਇੱਥੇ ਡਿਵੈਲਪਮੈਂਟ ਲੈ ਕੇ ਆਉਣਾ ਲੁਧਿਆਣੇ ਨੂੰ, ਲੁਧਿਆਣੇ 'ਚ ਕਹਿੰਦੇ ਡਿਵੈਲਪਮੈਂਟ ਹੋ ਗਈ, ਇੰਡਸਟਰੀਅਲਾਈਜੇਸ਼ਨ ਹੋ ਗਈ, ਜਿਹੜੇ ਚੌਵੀ ਹਜ਼ਾਰ ਏਕੜ ਜਿਹੜਾ ਐਕਵਾਇਰ ਕਰ ਰਹੇ ਨੇ, ਇਸ ਦੇ ਉੱਤੇ ਲਗਾਤਾਰ ਸਿਆਸਤ ਇਸ ਦੇ ਪੱਕ ਚੁੱਕੀ। ਇਸ ਦੇ ਉੱਤੇ ਥੋੜ੍ਹਾ, ਕਿਉਂਕਿ ਤੁਸੀਂ ਵੀ ਤੁਹਾਡੇ ਬਿਜ਼ਨਸ ਨੇ, ਇਸ ਨੂੰ ਇਸ ਮਾਮਲੇ 'ਚ ਕਿਸ ਦੇ?
ਦੇਖੋ, ਅੱਜ Ludhiana West ਖਾਲੀ ਸੀਟ ਹੈ। ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਬਾਈ ਜਿੱਤੀ ਸੀ, ਬਾਈ ਇਲੈਕਸ਼ਨ ਆ। ਮੈਂ ਸਾਰੇ ਲੁਧਿਆਣੇ ਦੇ ਵੈਸਟ ਦੇ ਵੋਟਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਕੋਲ ਇੱਕ ਮੌਕਾ ਹੈ। ਤੁਸ ਤੁਹਾਨੂੰ ਕੁੱਟਿਆ ਵੀ ਜਾ ਰਿਹਾ, ਭਾਰਤ ਭੂਸ਼ਣ ਆਸ਼ੂ ਦੇ ਉੱਤੇ ਨਜਾਇਜ਼ ਪਰਚਾ ਕੀਤਾ। ਜੇ ਉਹ ਜਾਇਜ਼ ਹੁੰਦਾ ਤਾਂ ਹਾਈ ਕੋਰਟ ਖਾਰਜ ਨਾ ਕਰਦੀ, ਹਾਈ ਕੋਰਟ ਨੇ ਖਾਰਜ ਕੀਤਾ। ਸੋ ਇਹਦਾ ਮਤਲਬ ਭਾਰਤ ਭੂਸ਼ਣ ਆਸ਼ੂ ਨੂੰ ਧੱਕੇ ਨਾਲ ਨਿਆਉਣਾ ਚਾਹੁੰਦੇ ਸੀਗੇ। ਉਹਨੇ ਉਹ ਨੀਵੇਂ ਹੋਣ ਵਾਲੀ ਚੀਜ਼ ਨਹੀਂ ਆ। ਉਹ Ludhiana West ਨੂੰ ਮਜ਼ਬੂਤ ਬੰਦਿਆਂ ਨੂੰ ਰਿਪਰੈਜ਼ੈਂਟ ਕਰਦਾ, ਤੇ ਜੇ ਤੁਹਾਡਾ ਬੰਦਾ ਹੀ ਡਰ ਗਿਆ ਤਾਂ ਫਿਰ ਇਦਾਂ ਦੇ ਨੂੰ ਵੋਟ ਕਾਹਦੇ ਲਈ ਪਾਉਣੀ ਆ? ਉਹ ਡਰਿਆ ਨਹੀਂ ਖੜਾ। ਔਰ ਜਿੱਥੇ ਤਾਈਂ ਤੁਸੀਂ ਗੱਲ ਕੀਤੀ ਪੱਚੀ ਹਜ਼ਾਰ ਏਕੜ ਐਕਵਾਇਰ ਕਰਨ ਵਾਲੀ, ਤੇ ਉਹ ਜੀ ਲੈਂਡ ਪੂਲਿੰਗ ਹੋਊਗੀ, ਕਿੰਨੇ ਸਾਲਾਂ 'ਚ ਪੱਚੀ ਹਜ਼ਾਰ ਏਕੜ ਭਰਨਗੇ? ਪਹਿਲਾਂ ਤਾਂ ਇਹ ਹਿਸਾਬ ਲਾ ਲਈਏ। ਜਾਂ ਦੋ ਹਜ਼ਾਰ ਏਕੜ ਨਹੀਂ ਭਰਿਆ ਜਾਂਦਾ, ਹਜ਼ਾਰ ਕਿੱਲਾ ਨਹੀਂ ਭਰਿਆ ਜਾਂਦਾ। ਜੇ ਤਾਂ ਕਹਿੰਦੇ ਵੀ ਆ ਜਿਹੜਾ ਲਾਗੇ ਲਾਗੇ ਹਜ਼ਾਰ ਇਹ ਅਸੀਂ ਐਕਵਾਇਰ ਕਰ ਲਿਆ, ਫਿਰ ਤਾਂ ਮੈਂ ਮੰਨਦਾ। ਹੁਣ ਪੱਚੀ ਹਜ਼ਾਰ ਦੀ ਜਿਹੜੀ ਫਿਗਰ ਆ, ਇਹਦੇ ਪਿੱਛੇ ਕੋਈ ਬਹੁਤ ਵੱਡੀ ਸਾਜ਼ਿਸ਼ ਆ, ਕੋਈ ਬਿਜ਼ਨਸ ਵੀ ਹੋ ਸਕਦਾ। ਇਹ ਹੁਣ ਬਾਹਲੀ ਟਿੱਪਣੀ ਨਹੀਂ ਮੈਂ ਕਰਨੀ, ਲੋਕ ਸਿਆਣੇ ਆ। ਦੂਜੀ ਗੱਲ, ਮੈਂ ਇੱਕ ਗੱਲ ਬਹੁਤ ਮੈਨੂੰ ਜਿਹੜੀ ਮੇਰੇ ਦਿਲ ਨੂੰ ਚੁੱਭਦੀ ਆ ਕਿ ਯਾਰ ਉਹ ਲੋਕਾਂ ਨੇ ਬਦਲਾਅ ਲਿਆਂਦਾ, ਬਾਨਵੇਂ ਤੁਹਾਡੇ ਐਮਐਲਏ ਜਿਤਾਏ, ਇਹਨਾਂ ਬਾਨਵੇਂ ਜੇ ਬਾਨਵੇਂ ਤੁਹਾਡੇ ਐਮਐਲਏ ਜਿਤਾਤੇ ਤੇ ਤੁਹਾਡੇ ਕੋਲ ਕੋਈ ਪੰਜਾਬ ਤੁਹਾਨੂੰ ਬੰਦਾ ਹੀ ਨਹੀਂ ਲੱਭਾ। ਆਹ ਲੁਧਿਆਣਾ ਯੂਨੀਵਰਸਿਟੀ ਦੇ ਕੋਲ ਲੱਭ ਦਿੰਦੇ, ਪੀਏਯੂ ਦਾ, ਪੀਏਯੂ ਦਾ ਨਹੀਂ ਗੜਵਾਸੂ ਦਾ ਲੱਭ ਲੈਂਦੇ, ਗੜਵਾਸੂ ਦਾ ਨਹੀਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਇੱਥੋਂ ਲੈ ਆਉਂਦੇ, ਕਿਸੇ ਆਈਆਈਟੀ ਕਿਸੇ ਹੋਰ ਸੰਸਥਾ ਚੋਂ ਕੋਈ ਪ੍ਰੋਫੈਸਰ, ਕੋਈ ਲਿਟਰੇਟ ਬੰਦਾ ਲਿਆ ਕੇ ਤਾਂ ਤੁਸੀਂ ਪੋਲਿਊਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਬਣਾਉਂਦੇ, ਕੀ ਬੁਰਾਈ ਸੀ? ਤੁਸੀਂ ਦਿੱਲੀ ਵਾਲਾ ਬੁਲਾ ਲਿਆ। ਇਹ ਬਈ ਹੁਣ ਇਹ ਇੰਡਸਟਰੀ ਇੰਡਸਟਰੀਅਲ ਟਾਊਨ ਆ, ਇਹਨਾਂ ਨੂੰ ਇਹ ਗੱਲ ਸੋਚਣੀ ਪੈਣੀ ਆ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨਾਲ ਹੋਣਾ ਕੀ ਆ। ਠੀਕ। ਨੰਬਰ ਦੋ, ਇੰਡਸਟਰੀਅਲ ਟਾਊਨ ਆ ਜਿੱਥੇ ਲੋਕਾਂ ਦੇ ਇਨਵੈਸਟਮੈਂਟਸ ਆ, ਤੇ ਇੰਡਸਟਰੀ ਦਾ ਚੇਅਰਮੈਨ ਰਾਮਪੁਰੋਂ ਲਿਆ ਕੇ ਲਾਤਾ ਯੂਪੀ ਚੋਂ। ਤੇ ਕੀ ਪੰਜਾਬ ਦੇ ਲੋਕ, ਪੰਜਾਬ 'ਚ ਕੋਈ ਕੰਪੀਟੈਂਟ ਬੰਦਾ ਹੀ ਹੈ ਨਹੀਂ ਕਿ ਸਾਨੂੰ ਇੰਪੋਰਟ ਕਰਨੇ ਪੈ ਰਿਹਾ? ਇਹ ਗਲਤ ਬਾਤ ਹੈ, ਇਹਦਾ ਵਿਰੋਧ ਕਰਦੇ ਸੀ। ਉਹ ਜਨਤਾ ਇਹਦਾ ਜਵਾਬ ਦੇਗੀ, ਆਸ਼ੂ ਨੂੰ ਵੋਟ ਪਾਏਗੀ, ਆਸ਼ੂ ਜਿੱਤੇਗਾ।
ਰਾਣਾ ਜੀ, ਲਾਸਟ ਦੇ ਵਿੱਚ ਮੇਰਾ ਬਸ ਸਵਾਲ ਹੈ, ਮੰਨਦੇ ਹੋ ਲੁਧਿਆਣੇ ਦੇ ਵਿੱਚ ਜਿਹੜਾ ਅੱਜ ਚੋਣਾਂ ਹੋਣ ਜਾ ਰਹੀਆਂ ਨੇ, ਇਸ ਜਿਹੜਾ ਮਾਹੌਲ ਸੁਭਗਿਆ ਹੋਇਆ ਹੈ, ਚਾਰ ਤਕੋਨੀ ਮਾਮਲਾ ਹੈ, ਚਾਰੇ ਪਾਰਟੀ ਦੇ ਪ੍ਰਧਾਨ ਵੀ ਇਸ ਵਕਤ ਇਸ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਸੈਮੀਫਾਈਨਲ ਮੰਨਦੇ ਹੋ ਇਸ ਵਾਰ ਸਤਾਈ ਦੇ ਚੋਣਾਂ ਨੂੰ ਲੈ ਕੇ? ਤੇ ਚਾਰੇ ਪਾਰਟੀ ਦੇ ਤਾਂ ਬੜੇ ਤਕੜੇ ਸਟਰੋਂਗ ਕੈਂਡੀਡੇਟ ਨੇ ਇਸ ਵਾਰ, ਅਗਰ ਦੇਖਿਆ ਜਾਵੇ ਤਾਂ ਕਿਸ ਤਰ੍ਹਾਂ ਲੱਗ ਰਿਹਾ ਮਾਹੌਲ?
ਦੇਖੋ, ਸਾਰੇ ਕੈਂਡੀਡੇਟਸ ਦਾ ਸਤਿਕਾਰ, ਮੈਂ ਕਿਸੇ ਨੂੰ ਮਾੜਾ ਕਿਉਂ ਕਹਾਂ?
ਵੀ ਹਰ ਬੰਦੇ ਨੂੰ ਹੱਕ ਹੈ, ਇੰਡੀਪੈਂਡੈਂਟ ਨਹੀਂ ਕੋਈ ਖੜਾ, ਉਹਦਾ ਵੀ ਹੱਕ ਹੈ। ਹੁਣ ਸਵਾਲ ਇਸ ਗੱਲ ਦਾ, ਮੈਂ ਕਿਸੇ ਪਾਰਟੀ ਨੂੰ ਨਿੰਦਣਾ ਨਹੀਂ ਚਾਹੁੰਦਾ, ਕਿਸੇ ਕੈਂਡੀਡੇਟ ਦੀ ਮੈਂ ਬੁਰਾਈ ਨਹੀਂ ਕਰਦਾ, ਲੇਕਿਨ ਮੈਨੂੰ ਇੰਨਾ ਜ਼ਿੰਦਗੀ ਦੇ ਵਿੱਚ ਤਜਰਬਾ, ਇਹ ਦੇਖਣਾ ਕਿ ਕੌਣ ਠੀਕ ਹੈ, ਕੌਣ ਨਹੀਂ ਠੀਕ। ਜਿੱਦਾਂ ਅਸੀਂ ਮੈਦਾਨ 'ਚ ਉਤਰੇ ਤੇ ਲੋਕਾਂ ਦਾ ਚਾਹੇ ਜਬੀ ਦਬੀ ਜ਼ੁਬਾਨ ਨਾਲ, ਇੰਡਸਟਰੀਲਿਸਟ ਵਪਾਰੀ ਕਦੇ ਖੁੱਲ੍ਹ ਕੇ ਨਹੀਂ ਆਉਂਦਾ, ਨਹੀਂ, ਬਹੁਤ ਸਾਰੇ ਖੁੱਲ੍ਹ ਕੇ ਆਏ ਔਰ ਬਹੁਤ ਸਾਰੇ ਨਾਲ ਨੇ। ਔਰ ਇੱਕ ਐਮਸੀ ਦਾ ਸਿਟਿੰਗ ਪਾਰਟੀ ਦੇ ਦਾ ਕਾਂਗਰਸ ਨੂੰ ਜੁਆਇਨ ਕਰਨਾ, ਹੋਰ ਬੜੇ ਬੰਦੇ ਜੁਆਇਨ ਕਰ ਰਹੇ ਆ, ਇਹ ਸੰਕੇਤ ਹੈ ਯਾਰੋ ਕਿ ਲੋਕ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਉਣਾ ਚਾਹੁੰਦੇ ਆ, ਉਹ ਆਪਣਾ ਸੇਵਾਦਾਰ ਭਾਰਤ ਭੂਸ਼ਣ ਆਸ਼ੂ ਵਰਗਾ ਚਾਹੁੰਦੇ ਆ ਕਿ ਜਿਹੜਾ ਉਹਨਾਂ ਦੇ ਕੰਮ ਕਰ ਸਕੇ।
ਧੰਨਵਾਦ। ਤਾਂ ਸਾਡੇ ਨਾਲ ਇਸ ਵਕਤ Rana Gurjeet ਜੀ ਮੌਜੂਦ, ਬੜੇ ਬੇਬਾਕੀ ਦੇ ਨਾਲ ਹਰ ਮੁੱਦੇ ਤੇ ਗੱਲਬਾਤ ਕਰਦੇ ਨੇ, ਪਰ ਸਿੱਧੇ ਤੌਰ ਤੇ ਤਾਂ ਇਹੀ ਕਹਿਣਾ ਕਿ ਹੁਣ ਜਿਹੜੀ ਇਸ ਵਾਰ ਆਉਣ ਵਾਲੀ ਚੋਣਾਂ ਨੇ, ਇਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਜਿਹੜਾ ਹੈ ਉਹ ਪੂਰੀ ਤਰ੍ਹਾਂ ਨਾਲ ਭਰੋਸਾ ਜਤਾਇਆ ਸਕਦਾ ਤੇ ਜਲਦ ਹੀ ਜਿੱਤ ਹਾਸਲ ਕਰਾਂਗਾ। ਮੇਰੇ ਸਹਿਯੋਗੀ ਪਾਰਸ ਦੇ ਨਾਲ ਮੈਂ ਅਭਿਸ਼ੇਕ, ਮੋਹਾਲੀ।